ਤੇਲ ਜਿਹੜਾ ਹੈ ਉਹ ਪਵਿੱਤਰਤਾਈ ਨੂੰ ਦਰਸਾਉਂਦਾ ਹੈ। ਤੇਲ ਜਿਹੜਾ ਹੈ ਉਹ ਤਿਆਰੀ ਨੂੰ ਦਰਸਾਉਂਦਾ ਹੈ। ਤੇਲ ਜਿਹੜਾ ਹੈ ਉਹ ਚਾਨਣ ਨੂੰ ਦਰਸਾਉਂਦਾ ਹੈ। ਬੋਲੋ ਹਾਲੇਲੂਇਆ। ਇਹ ਜਿਹੜੀਆਂ ਪੰਜ ਨੇ, ਪੰਜ ਪਰਮੇਸ਼ਵਰ ਦੇ ਕੋਲੋਂ ਡਰਦੀਆਂ ਰਹਿੰਦੀਆਂ ਨੇ ਔਰ ਉਸ ਦਾ ਇੰਤਜ਼ਾਰ ਕਰਦੀਆਂ ਰਹਿੰਦੀਆਂ ਨੇ ਔਰ ਡਰਦੀਆਂ ਨੇ ਕਿ ਕਿਤੇ ਮੇਰੇ ਕੋਲ ਪਾਪ ਨਾ ਹੋ ਜਾਏ, ਮੈਂ ਕਿਤੇ ਰਹਿ ਨਾ ਜਾਵਾਂ, ਪ੍ਰਭੂ ਆਵੇ ਤੇ ਮੈਂ ਪ੍ਰਭੂ ਨੂੰ ਜਾਗਦੀ ਹੋਈ ਵੇਖਾਂ, ਪ੍ਰਭੂ ਮੈਨੂੰ ਵੇਖੇ ਤੇ ਮੈਨੂੰ ਜਾਗਦੀ ਹੋਈ ਨੂੰ ਹੀ ਵੇਖੇ। ਪ੍ਰਭੂ ਜਦੋਂ ਆਵੇ ਤੇ ਪ੍ਰਭੂ ਆਉਂਦਿਆਂ ਸਾਰ ਮੇਰਾ ਨਾਮ ਲੈ ਕੇ ਮੈਨੂੰ ਪੁਕਾਰੇ, ਮੈਨੂੰ ਬੁਲਾਵੇ। ਫਿਰ ਉਹ ਡਰ ਰਹੀਆਂ ਨੇ ਵੀ ਕਿਤੇ ਮੈਂ ਸ਼ੈਤਾਨ ਦੇ ਹੱਥ 'ਚ ਨਾ ਆ ਜਾਵਾਂ। ਇਹ ਉਹ ਕੁਆਰੀਆਂ ਨੇ ਜਿਨ੍ਹਾਂ ਨੇ ਆਪਣੇ ਆਪ ਨੂੰ ਪਵਿੱਤਰ ਕਰਕੇ ਰੱਖਿਆ ਹੋਇਆ ਹੈ ਔਰ ਲਗਾਤਾਰ ਰਸੂਲਾਂ ਦੀ ਸਿੱਖਿਆ ਲੈ ਰਹੀਆਂ ਨੇ, ਲਗਾਤਾਰ ਚਰਚ ਵਿੱਚ ਆ ਰਹੀਆਂ ਨੇ ਔਰ ਹਰ ਚੀਜ਼ ਦਾ ਕੀ ਰੱਖਦੀਆਂ ਨੇ? ਧਿਆਨ ਰੱਖਦੀਆਂ ਨੇ। ਬੋਲ ਦੋ। ਹੁਣ ਪੰਜ ਉਹ ਨੇ, ਪੰਜ ਉਹ ਵੀ ਉਹਨਾਂ ਦੇ ਨਾਲ ਹੀ ਚੱਲਦੀਆਂ ਨੇ। ਪੰਜ ਉਹ ਨੇ, ਉਹ ਵੀ ਪਰਮੇਸ਼ਵਰ ਦੇ ਤੇ ਪਰਮੇਸ਼ਵਰ ਦੀ ਕਲੀਸਿਆ ਦੇ ਨਾਲ ਨਾਲ ਉਹ ਵੀ ਚੱਲ ਰਹੀਆਂ ਨੇ। ਇਹ ਉਹ ਨੇ ਜਿਹੜੀਆਂ, ਤੁਸੀਂ ਆਪੇ ਬੋਲੋ, ਇਹ ਕਿਹੜੀਆਂ ਨੇ? ਮੂਰਖਣੀਆਂ। ਇਹ ਉਹ ਮੂਰਖਣੀਆਂ ਨੇ ਜਿਹੜੀਆਂ ਪ੍ਰਭੂ ਕੋਲੋਂ ਡਰਦੀਆਂ ਨਹੀਂ ਗੀਆਂ, ਆਪਣੇ ਆਪ ਨੂੰ ਬਹੁਤ ਵੱਡੀਆਂ ਵਿਸ਼ਵਾਸਣ ਸਮਝਦੀਆਂ ਨੇ, ਘਮੰਡ ਦੇ ਨਾਲ ਭਰੀਆਂ ਹੋਈਆਂ ਨੇ। ਉਹ ਆਪਣੇ ਆਪ ਨੂੰ ਇਹ ਸਮਝਦੀਆਂ ਨੇ ਕਿ ਮੇਰੇ ਤੋਂ ਵੱਡਾ ਕੋਈ ਵਿਸ਼ਵਾਸੀ ਨਹੀਂ ਆ। ਇਹ ਉਹ ਨੇ ਜਿਨ੍ਹਾਂ ਦੇ ਅੰਦਰ ਇਹ ਚੀਜ਼ ਭਰੀ ਹੋਈ ਆ ਕਿ ਮੈਂ ਦੁਆ ਵਾਲੀ ਆ, ਮੈਂ ਯਿਸੂ ਮਸੀਹ ਜਦੋਂ ਆਏਗਾ ਮੈਂ ਇਹਦੇ ਨਾਲ ਜਾਵਾਂਗੀ। ਪਰ ਹੈ ਕੀ ਨੇ ਉਹ? ਮੂਰਖ ਨੇ, ਅਣ ਆਗਿਆਕਾਰੀ ਕਰਨ ਵਾਲੀਆਂ। ਉਹ ਕਹਿੰਦੀਆਂ ਫੈਸ਼ਨ ਵੀ ਕਰੀ ਜਾਵਾਂ, ਡੀਜੇ ਤੇ ਡਿਚਕ ਡਿਚਕ ਵੀ ਕਰੀ ਜਾਵਾਂ, ਫੋਨ ਤੇ ਵੀ ਲੱਗੀ ਰਵਾਂ, ਸਾਰੇ ਕੰਮ ਕਰੀ ਜਾਵਾਂ ਤੇ ਯਿਸੂ ਕੋਲ ਵੀ ਚਲੀ ਜਾਵਾਂ। ਇਹ ਉਹ ਨੇ, ਉਹ ਚਰਚ ਦੇ ਵਿੱਚ ਆਉਂਦੀਆਂ ਨੇ। ਬੋਲੋ ਹਾਲੇਲੂਇਆ। ਇਹ ਉਹ ਉਹਨਾਂ ਨੂੰ ਇਹ ਦਰਸਾਉਂਦੀਆਂ ਨੇ ਕਿ ਜਿਹੜੀਆਂ ਬੰਦਗੀ ਚ ਆਉਂਦੀਆਂ ਨੇ ਪਰ ਪ੍ਰਭੂ ਤੋਂ ਪ੍ਰਭੂ ਕੋਲੋਂ ਡਰਦੀਆਂ, ਤਿਆਰੀ ਨਾਲ ਨਹੀਂ ਆਉਂਦੀਆਂ, ਉਹਨਾਂ ਦੀ ਤਿਆਰੀ ਨਹੀਂ ਆ। ਉਹ ਕਦੇ ਕਦੇ ਆਉਂਦੀਆਂ ਨੇ, ਬਸ ਆ ਕੇ ਤੇ ਫਿਰ ਉਸ ਤੋਂ ਬਾਅਦ ਚ ਫੇਰ ਠੁੱਸ ਹੋ ਜਾਂਦੀਆਂ, ਕਿਉਂਕਿ ਉਹਨਾਂ ਦੇ ਕੋਲ ਤੇਲ ਨਹੀਂ ਹੈਗਾ। ਉਹਨਾਂ ਦਾ ਤੇਲ ਮੁੱਕ ਜਾਂਦਾ ਤੇ ਉਹਨਾਂ ਦਾ ਦੀਵਾ ਝੱਟ ਹੀ ਬੁਝ ਜਾਂਦਾ ਹੈ ਤੇ ਉਹ ਹਨੇਰੇ ਵਿੱਚ ਫੇਰ ਚਲੀਆਂ ਜਾਂਦੀਆਂ ਨੇ। ਆਉਂਦੀਆਂ ਨੇ, ਤੇਲ ਲੈਂਦੀਆਂ ਨੇ ਤੇ ਉਹ ਥੋੜੇ ਕੁ ਟਾਈਮ ਤੱਕ ਉਹਨਾਂ ਦਾ ਤੇਲ ਚੱਲਦਾ ਰਹਿੰਦਾ ਤੇ ਤੇਲ ਮੁੱਕ ਜਾਂਦਾ ਤੇ ਫੇਰ ਉਹ ਹਨੇਰੇ 'ਚ ਹੀ ਬਹਿ ਜਾਂਦੀਆਂ ਨੇ। ਬੋਲੋ ਹਾਲੇਲੂਇਆ। ਇਹ ਉਹ ਪੰਜ ਕੁਆਰੀਆਂ ਨੇ, ਤੇਲ ਲੈ ਕੇ ਜਾਂਦੀਆਂ ਨੇ ਚਰਚ ਦੇ ਵਿੱਚੋਂ, ਪਰ ਥੋੜੇ ਸਮੇਂ ਬਾਅਦ ਹੀ ਉਹਨਾਂ ਦਾ ਤੇਲ ਖਤਮ ਹੋ ਜਾਂਦਾ। ਥੋੜੇ ਕੁ ਦਿਨ ਵਾਸਤੇ ਹਾਲੇਲੂਇਆ ਹਾਲੇਲੂਇਆ ਕਰਦੀਆਂ ਨੇ, ਪਰ ਯਿਸੂ ਜਦੋਂ ਆਉਂਦਾ, ਜਦੋਂ ਪ੍ਰਭੂ ਪ੍ਰਭੂ ਮਿਲਣ ਦੇ ਲਈ ਆਉਂਦਾ, ਜਦੋਂ ਪ੍ਰਭੂ ਉਹਨਾਂ ਨੂੰ ਆਸ਼ੀਸ਼ ਦੇਣ ਦੇ ਲਈ ਆਉਂਦਾ, ਜਦੋਂ ਪ੍ਰਭੂ ਉਹਨਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਆਉਂਦਾ, ਤੇ ਉਹ ਉੱਥੇ ਇੱਥੇ ਪ੍ਰਭੂ ਪ੍ਰਭੂ ਦੇ ਥਾਂ ਤੇ ਹੁੰਦੀਆਂ, ਪ੍ਰਭੂ ਦੇ ਭਵਨ 'ਚ ਹੁੰਦੀਆਂ, ਪ੍ਰਭੂ ਦੀ ਹਜ਼ੂਰੀ ਦੇ ਵਿੱਚ ਹੁੰਦੀਆਂ ਨਹੀਂ ਆ। ਤੇ ਜਿਹੜੀਆਂ ਹੁੰਦੀਆਂ ਨੇ, ਜਿਹੜੀਆਂ ਤਿਆਰ ਹੁੰਦੀਆਂ ਨੇ, ਉਹਨਾਂ ਨੂੰ ਪ੍ਰਭੂ ਨਾਲ ਲੈ ਕੇ ਚਲਿਆ ਜਾਂਦਾ ਹੈ। ਇੱਕ ਵਾਰੀ ਬੋਲ ਦਿਆ ਕਰੋ।
ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਤੇਲ ਜਿਹੜਾ ਹੈ ਨਾ, ਤੁਹਾਡੀ ਜ਼ਿੰਦਗੀ 'ਚ ਹੋਣਾ ਬਹੁਤ ਹੀ ਜ਼ਰੂਰੀ। ਤੇਲ ਤੋਂ ਬਿਨਾ ਤੁਸੀਂ ਸਵਰਗ 'ਚ ਨਹੀਂ ਜਾ ਸਕਦੀਆਂ। ਤੇਲ ਤੋਂ ਬਿਨਾ ਤੁਸੀਂ ਅੱਗੇ ਨਹੀਂ ਵਧ ਸਕਦੇ। ਤੁਹਾਡੇ ਅੰਦਰ ਪਵਿੱਤਰਤਾਈ ਦਾ ਤੇਲ ਹੋਣਾ ਚਾਹੀਦਾ। ਪਵਿੱਤਰਤਾਈ ਦਾ ਤੇਲ ਹੋਏਗਾ, ਆਗਿਆਕਾਰੀ ਦਾ ਤੇਲ ਤੁਹਾਡੇ ਕੋਲ ਹੋਏਗਾ, ਵਚਨ ਦਾ ਤੇਲ ਤੁਹਾਡੇ ਕੋਲ ਹੋਏਗਾ। ਤੇ ਜਦੋਂ ਇਹ ਤੇਲ ਤੁਹਾਡੀਆਂ ਕੁੱਪੀਆਂ ਜਿਹੜੀਆਂ ਕੁੱਪੀਆਂ ਦੇ ਵਿੱਚ ਹੋਏਗਾ, ਸਿਗੋ ਕੁੱਪੀਆਂ ਭਰੀਆਂ ਹੋਣਗੀਆਂ, ਕੁੱਪੀਆਂ ਤੋਂ ਇਲਾਵਾ ਵੀ ਤੁਹਾਡੇ ਕੋਲ ਤੇਲ ਹੋਏਗਾ ਤੇ ਯਿਸੂ ਆਏਗਾ ਤੇ ਤੁਹਾਡੀਆਂ ਮਸਾਲਾਂ ਜਿਹੜੀਆਂ ਨੇ ਉਹ ਜਗਦੀਆਂ ਹੋਣਗੀਆਂ। ਤੇ ਤੁਹਾਡੀਆਂ ਮਸਾਲਾਂ ਜਗਦੀਆਂ ਨੂੰ ਵੇਖ ਕੇ ਤੇ ਯਿਸੂ ਮਸੀਹ ਆਏਗਾ ਤੇ ਤੁਹਾਨੂੰ ਨਾਲ ਲੈ ਨਾਲ ਲੈ ਜਾਵੇਗਾ। ਜੇ ਤੁਸੀਂ ਟੋਏ 'ਚ ਡਿੱਗੇ ਹੋ, ਜੇ ਤੁਸੀਂ ਬਿਮਾਰ ਹੋ, ਜੇ ਤੁਸੀਂ ਪਰੇਸ਼ਾਨੀ ਦੇ ਵਿੱਚ ਹੋ, ਤੇ ਤੁਹਾਡੀਆਂ ਮਸਾਲਾਂ ਜਗਦੀਆਂ ਹੋਣਗੀਆਂ ਤੇ ਪ੍ਰਭੂ ਤੁਹਾਨੂੰ ਉਹਦੇ ਵਿੱਚੋਂ ਪਹਿਚਾਣ ਲਏਗਾ। ਬੋਲੋ ਹਾਲੇਲੂਇਆ। ਹੁਣ ਹਨੇਰੇ ਦੇ ਵਿੱਚ ਬੈਠੇ ਹੋ, ਹਨੇਰੇ ਦੇ ਵਿੱਚ ਤੁਸੀਂ ਬੈਠੇ ਹੋ ਤੇ ਹਨੇਰੇ ਦੇ ਵਿੱਚੋਂ ਕੌਣ ਕੋਈ ਲੱਭ ਲੂਗਾ? ਦੱਸੋ। ਹਨੇਰੇ 'ਚ ਤੇ ਅਸੀਂ ਬੈਠੇ ਆ ਤੇ ਬਾਹਰੋਂ ਮੰਨ ਲਓ ਅਮਨਪ੍ਰੀਤ ਆਇਆ, ਇਹਨੇ ਸਾਡੇ ਬਣੂ ਨੂੰ ਲੱਭਣਾ ਤੇ ਬੈਠਾ ਤੇ ਹਨੇਰੇ 'ਚ ਆ, ਇਹ ਬਣੂ ਲੱਭੇਗਾ? ਉਦੋਂ ਲੱਭੇਗਾ ਜਦੋਂ ਇਹ ਚਾਨਣ 'ਚ ਆ ਜਾਏਗਾ। ਮਨਪ੍ਰੀਤ ਫਿਰ ਤੁਰ ਕੇ ਚਲ ਜਾਏਗਾ, ਆਖੇਗਾ ਜੀ ਉਹ ਤੇ ਅੰਦਰ ਹੈ ਨਹੀਂ ਆ। ਤੇ ਉਹ ਆਖੇਗਾ ਮੈਂ ਤੇ ਅੰਦਰ ਸਾਂ, ਤੂੰ ਮੈਨੂੰ ਪਰ ਦਿਸਿਆ ਨਹੀਂ ਆ। ਇਸੇ ਤਰ੍ਹਾਂ ਇਹ ਪੰਜ ਕੁਆਰੀਆਂ ਜਿਹੜੀਆਂ ਜਿਨ੍ਹਾਂ ਦੇ ਕੋਲ ਤੇਲ ਨਹੀਂ ਸੀ, ਜਿਨ੍ਹਾਂ ਨੇ ਆਪਣੀਆਂ ਮਸਾਲਾਂ ਲਾ ਲਈਆਂ, ਜਿਨ੍ਹਾਂ ਨੇ ਸਾਰੀ ਰਾਤ ਜਾਗੀਆਂ, ਤਿਆਰੀ ਵੀ ਕੀਤੀ, ਪਰ ਤੇਲ ਨਾ ਹੋਣ ਕਰਕੇ ਪ੍ਰਭੂ ਦੇ ਨਾਲ ਜਾ ਸਕੀਆਂ ਨਹੀਂ। ਬੜੇ ਧਿਆਨ ਨਾਲ ਸੁਣੋ।
ਅਤੇ ਜਦ ਲਾੜੀ ਨੇ ਚਿਰ ਲਾਇਆ।
ਚਲੋ ਇੱਕ ਮਿੰਟ, ਮੈਂ ਅਜੇ ਉਸ ਚੀਜ਼ ਨੂੰ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਇਹ ਜਿਹੜੀਆਂ ਪੰਜ ਬਾਈਬਲ ਦੇ ਵਿੱਚ ਲਿਖਿਆ ਨਾ, ਚਤਰ ਚਲਾਕ, ਚਤਰ ਚਲਾਕ ਉਹ ਨੇ ਜਿਹੜੀਆਂ ਸ਼ੈਤਾਨ ਨੂੰ ਥਾਂ ਦਿੰਦੀਆਂ ਨਹੀਂ ਆ।
ਨਹੀਂ ਆ।
ਇਹ ਉਹ ਨੇ ਜਿਹੜੀਆਂ ਸ਼ੈਤਾਨ ਨੂੰ ਥਾਂ ਦਿੰਦੀਆਂ ਨਹੀਂ ਆ ਤੇ ਲਗਾਤਾਰ ਪ੍ਰਾਰਥਨਾ ਕਰਨ ਵਾਲੀਆਂ ਤੇ ਜਾਗਦੀਆਂ ਹੀ ਰਹਿੰਦੀਆਂ ਨੇ। ਉਹ ਸੌਂਦੀਆਂ, ਉਹਨਾਂ ਦੇ ਮਨ ਜਾਗਦੇ ਰਹਿੰਦੇ ਨੇ, ਉਹਨਾਂ ਦੀ ਸੋਚ ਜਾਗਦੀ ਰਹਿੰਦੀ ਆ। ਬੇਸ਼ੱਕ ਭਾਵੇਂ ਵਿਸ਼ਵਾਸੀ ਲੋਕ ਰਾਤ ਨੂੰ ਸੌਂਦੇ ਨੇ, ਪਰ ਜਿਹੜੇ ਵਿਸ਼ਵਾਸੀ ਨੇ ਨਾ, ਉਹ ਸੌਂਦੇ ਨੇ, ਪਰ ਉਹਨਾਂ ਦਾ ਦਿਮਾਗ, ਉਹਨਾਂ ਦੀ ਸੋਚ, ਉਹਨਾਂ ਦੇ ਖਿਆਲ ਕਦੇ ਵੀ ਸੌਂਦੇ ਨਹੀਂ ਆ। ਉਹਨਾਂ ਦੇ ਖਿਆਲ ਦੇ ਵਿੱਚ ਯਿਸੂ ਮਸੀਹ ਹੁੰਦਾ, ਉਹ ਵਚਨ ਹੁੰਦਾ, ਉਹ ਆਰਾਧਨਾ ਉਹਨਾਂ ਦੇ ਅੰਦਰ ਚੱਲਦੀ ਰਹਿੰਦੀ ਆ, ਉਹ ਬੰਦਗੀ ਚੱਲਦੀ ਰਹਿੰਦੀ ਆ। ਇਸ ਕਰਕੇ ਉਹ ਸੁੱਤੀਆਂ ਵੀ ਜਾਗਦੀਆਂ ਹੀ ਰਹਿੰਦੀਆਂ। ਬੋਲ ਦੋ, ਉੱਚੀ ਆਵਾਜ਼ ਨਾਲ ਬੋਲੋ ਆਮੀਨ। ਕੁਝ ਸਮਝ ਲੱਗੀ ਕਿ ਨਹੀਂ ਲੱਗੀ? ਹੁਣ ਤੁਹਾਡੀ ਗਿਣਤੀ ਕਿੰਨਾਂ ਦੇ ਵਿੱਚ ਹੋਣੀ ਚਾਹੀਦੀ? ਉੱਚੀ ਆਵਾਜ਼ ਨਾਲ ਬੋਲੋ, ਕਿੰਨਾਂ ਦੇ ਵਿੱਚ ਹੋਣੀ ਚਾਹੀਦੀ ਆ? ਚਤਰ ਜਿਹੜੀਆਂ ਨੇ, ਜਿਹੜੀਆਂ ਹੁਸ਼ਿਆਰ ਨੇ, ਜਿਹੜੀਆਂ ਹੁਸ਼ਿਆਰ ਰਹਿੰਦੀਆਂ ਨੇ, ਤੇ ਹੁਸ਼ਿਆਰ ਉਹ ਹੁੰਦੀਆਂ ਨੇ ਜਿਹੜੀਆਂ ਪਰਮੇਸ਼ਰ ਕੋਲੋਂ ਡਰਦੀਆਂ ਤੇ ਕੰਬਦੀਆਂ ਨੇ ਤੇ ਪਰਮੇਸ਼ਰ ਦੇ ਲਈ ਹਰ ਵੇਲੇ ਕੀ ਰਹਿੰਦੀਆਂ ਨੇ? ਤਿਆਰ ਹੀ ਰਹਿੰਦੀਆਂ। ਬੋਲ ਦਿਆ ਕਰੋ, ਉੱਚੀ ਆਵਾਜ਼ ਨਾਲ ਬੋਲਿਆ ਕਰੋ। ਸਾਡੀ ਬਰਕਤ ਨੂੰ ਟਾਈਮ ਲੱਗ ਜਾਵੇ ਨਾ, ਆਸ਼ੀਸ਼ ਨੂੰ ਟਾਈਮ ਲੱਗ ਜੇ ਕਿਤੇ ਵੀ ਮਿਲੀ ਨਹੀਂ, ਆਸ਼ੀਸ਼ ਨਹੀਂ ਮਿਲੀ ਛੇਤੀ, ਬਰਕਤ ਨਹੀਂ ਮਿਲੀ, ਚੰਗਿਆਈ ਨਹੀਂ ਛੇਤੀ ਆਈ, ਤੇ ਅਸੀਂ ਕੀ ਪਾਉਣ ਲੱਗ ਪੈਂਦੇ ਆ? ਰੌਲਾ ਪਾਉਣ ਲੱਗ ਪੈਂਦੇ ਆ। ਪਰ ਜਿਹੜੀਆਂ ਹੁਸ਼ਿਆਰ ਹੁੰਦੀਆਂ ਨੇ, ਉਹ ਪ੍ਰਭੂ ਨੂੰ ਮਿਹਣਾ ਹੀ ਨਹੀਂ ਦਿੰਦੀਆਂ, ਉਹ ਨਹੀਂ ਮਿਹਣਾ ਮਾਰਦੀਆਂ। ਉਹਨਾਂ ਨੂੰ ਪਤਾ ਕਿ ਮੈਨੂੰ ਚੰਗਿਆਈ ਨਹੀਂ, ਮੈਨੂੰ ਤੇ ਪ੍ਰਭੂ ਚਾਹੀਦਾ ਤੇ ਮੈਂ ਪ੍ਰਭੂ ਦੇ ਨਾਲ ਜਾਣਾ। ਉੱਡ ਜਾਣਾ ਹੈ, ਉੱਡ ਜਾਣਾ ਹੈ, ਯਿਸੂ ਨਾਸਰੀ ਦੇ ਦੁਲਹਨ ਨੇ ਉੱਡ ਜਾਣਾ ਹੈ, ਉੱਡ ਜਾਣਾ ਹੈ, ਉੱਡ ਜਾਣਾ ਹੈ, ਯਿਸੂ ਨਾਸਰੀ ਦੀ ਦੁਲਹਨ ਨੇ ਉੱਡ ਜਾਣਾ ਹੈ।
ਕਿੱਥੇ ਜਾਣਾ ਹੈ? ਯਿਸੂ ਨਾਸਰੀ ਦੀ ਦੁਲਹਨ ਨੇ ਉੱਡ ਜਾਣਾ। ਉੱਡੇਗੀ ਦੁਲਹਨ ਉਹੀ ਜਿਹੜੀ ਕੀ ਰਵੇਗੀ? ਤਿਆਰ, ਜਿਨ੍ਹਾਂ ਦੀ ਮਿਸਾਲ ਜਗਦੀ ਹੋਵੇਗੀ ਔਰ ਜਿਹਦੇ ਕੋਲ ਤੇਲ ਹੋਵੇਗਾ। ਨਹੀਂ ਤਾਂ ਫਿਰ ਕੀ ਹੋਏਗਾ? ਉਹਨਾਂ ਪੰਜਾਂ ਜਿਹੜੀਆਂ ਕੁਆਰੀਆਂ ਸੀ ਜਿਨ੍ਹਾਂ ਦਾ ਤੇਲ ਮੁੱਕ ਗਿਆ, ਕੀ ਹੋਇਆ? ਪੜ੍ਹੋ ਅੱਗੇ ਭਲਾ।
ਮੂਰਖਣੀਆਂ ਸਨ, ਉਹਨਾਂ ਨੇ ਆਪਣੀਆਂ ਮਸਾਲਾਂ ਤਾਂ ਲੈ ਲਈਆਂ,
ਮੂਰਖਾਂ ਨੇ ਆਪਣੀਆਂ ਮਸਾਲਾਂ ਤਾਂ ਲੈ ਲਈਆਂ, ਜਿਵੇਂ ਭੈਣਾਂ ਦੇ ਕੋਲ ਬਾਈਬਲਾਂ ਹੈਗੀਆਂ ਪਰ ਪੜ੍ਹਦੀਆਂ ਹੀ ਨਹੀਂ ਆ।
ਪਰ ਤੇਲ ਆਪਣੇ ਨਾਲ ਨਾ ਲਿਆ।
ਮਸਾਲਾਂ ਤੇ ਇਹਨਾਂ ਦੇ ਹੱਥਾਂ 'ਚ ਹੈਗੀਆਂ ਨੇ, ਪਰ ਇਹ ਮਸਾਲਾਂ ਇੱਥੋਂ ਜਾਂਦੀਆਂ ਨੇ, ਜਾ ਕੇ ਫੇਰ ਉਹ ਮਸਾਲਾਂ ਆਪਣੇ ਕਿਤੇ ਕਈ ਕੱਪੜੇ ਦੇ ਵਿੱਚ ਵਲੇਟ ਕੇ ਰੱਖ ਦਿੰਦੀਆਂ, ਉੱਤੇ ਚਾ ਰੱਖੀ ਹੁੰਦੀ ਆ। ਇਹ ਮਸਾਲਾਂ ਤੇ ਇਹਨਾਂ ਦੇ ਕੋਲ ਹੈਗੀਆਂ ਨੇ, ਪਰ ਮਸਾਲਾਂ ਦੇ ਵਿੱਚ ਤੇਲ ਹੈਗਾ, ਪੜ੍ਹਦੀਆਂ ਹੀ ਨਹੀਂ ਆ, ਕਿਉਂਕਿ ਹਨੇਰੇ 'ਚ ਤੇ ਕੋਈ ਪੜ੍ਹ ਹੀ ਨਹੀਂ ਸਕਦਾ। ਚਾਨਣ ਤੁਹਾਡੀ ਜ਼ਿੰਦਗੀ 'ਚ ਆਏਗਾ, ਫਿਰ ਤੁਹਾਡੀਆਂ ਮਸਾਲਾਂ ਜਗ ਜਾਣਗੀਆਂ। ਇੱਕ ਵਾਰੀ ਫੇਰ ਬੋਲ ਦਿਓ ਕਰੋ, ਮੂਰਖਣਾ ਨਹੀਂ ਬਣਨਾ। ਮੂਰਖਣਾ ਬਣ ਗਈਆਂ ਤੇ ਤੁਸੀਂ ਰਹਿ ਗੋ ਰਹਿ ਜਾਓਗੀਆਂ ਇੱਥੇ ਹੀ, ਤੁਸੀਂ ਅੱਗੇ ਹੀ ਨਹੀਂ ਵੱਧ ਸਕਦੀਆਂ, ਕਿਉਂਕਿ ਜਿਹੜਾ ਹਨੇਰੇ 'ਚ ਚੱਲਦਾ ਆ ਨਾ, ਉਹ ਠੇਡੇ ਖਾਂਦਾ ਰਹਿੰਦਾ, ਡਿੱਗ ਪੈਂਦਾ। ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਜਦੋਂ ਲਾੜੇ ਨੇ ਚਿਰ ਲਾਇਆ, ਫਿਰ ਕੀ ਹੋਇਆ?
ਅਤੇ ਜਦ ਅਤੇ ਜਦ ਲਾੜੇ ਨੇ ਚਿਰ ਲਾਇਆ,
ਜਦ ਲਾੜੇ ਨੇ ਚਿਰ ਲਾਇਆ,
ਉਹ ਸਭ ਊਂਘ ਪਈਆਂ
ਸਭ ਊਂਘ ਪਈਆਂ
ਅਤੇ ਸੋ ਗਈਆਂ।
ਤੇ ਉਹ ਪੰਜ ਸੋ ਗਈਆਂ।
ਔਰ ਅੱਧੀ ਰਾਤ ਨੂੰ ਧੁੰਮ ਪਈ,
ਅੱਧੀ ਕੁ ਰਾਤ ਨਾ ਧੁੰਮ ਪਈ, ਲਾੜਾ ਆਇਆ,
ਉਹ ਲਾੜਾ ਆਇਆ, ਉਹਦੇ ਮਿਲਣ ਨੂੰ ਨਿਕਲੋ।
ਉਹਦੇ ਮਿਲਣ ਨੂੰ ਨਿਕਲੋ। ਬੋਲੋ ਹਾਲੇਲੂਇਆ। ਪੰਜ ਜਿਹੜੀਆਂ ਸੌਂ ਗਈਆਂ, ਬੋਲੋ ਹਾਲੇਲੂਇਆ। ਜਦੋਂ ਹੀ ਲਾੜੇ ਦੀ ਧੁੰਮ ਪਈ ਵੀ ਲਾੜਾ ਆ ਗਿਆ, ਲਾੜਾ ਆ ਗਿਆ,
ਤਦ ਉਹਨਾਂ ਸਭਨਾਂ ਕੁਆਰੀਆਂ ਨੇ ਉੱਠ ਕੇ
ਸਭਨਾ ਕੁਆਰੀਆਂ ਨੇ ਉੱਠ ਕੇ
ਆਪਣੀਆਂ ਮਸਾਲਾਂ ਤਿਆਰ ਕੀਤੀਆਂ
ਆਪਣੀਆਂ ਮਸਾਲਾਂ ਤਿਆਰ ਕੀਤੀਆਂ।
ਅਤੇ ਮੂਰਖਾਂ ਨੇ ਚਤਰਾਂ ਨੂੰ ਕਿਹਾ
ਮੂਰਖਾਂ ਨੇ ਚਤਰਾਂ ਨੂੰ ਕਿਹਾ,
ਕਿ ਆਪਣੇ ਤੇਲ ਵਿੱਚੋਂ
ਆਪਣੇ ਤੇਲ ਦੇ ਵਿੱਚੋਂ ਕੁਝ ਸਾਨੂੰ ਦੇ ਦਿਓ।
ਕੁਝ ਸਾਨੂੰ ਦਿਓ।
ਬੋਲੋ ਹਾਲੇਲੂਇਆ। ਉਹ ਆਂਦੀਆਂ, ਹੁਣ ਤੇਲ ਤੇ ਥੋੜਾ ਜਿਹਾ ਦੇ ਦੇ। ਉਹ ਕਹਿੰਦੀਆਂ, ਸਾਡੇ ਕੋਲ ਹੈ ਨਹੀਂ, ਸਾਡੇ ਜੋਗਾ ਹੀ ਆ। ਵਿਚਾਰੀਆਂ ਕਿੱਕ ਮਾਰਨ ਸਕੂਟਰੀ ਨੂੰ, ਸਕੂਟਰੀ ਨੂੰ ਕਰ, ਸਕੂਟਰੀ ਕਿੱਥੋਂ ਹੈਂ, ਸਕੂਟਰੀ ਫੇਰ ਫੂੰ ਕਰੀ ਜਾਏ। ਉਹ ਫੇਰ ਕਵੇ। ਕਿੱਕਾਂ ਦੇ ਵਿਚਾਰੀਆਂ ਨੇ ਬਥੇਰੀਆਂ ਮਾਰੀਆਂ, ਬਥੇਰਾ ਉਹਨਾਂ ਨੇ ਕਿਹਾ ਵੀ ਮੈਨੂੰ ਥੋੜਾ ਜਿਹਾ ਤੇਲ ਦੇ ਦਿਓ। ਕਹਿੰਦੀਆਂ, ਸਾਡੇ ਕੋਲ ਹੈ ਨਹੀਂ ਹੁਣ, ਕਿਉਂਕਿ ਉਹ ਚਲਾਕ ਸਨ। ਬੋਲੋ ਹਾਲੇਲੂਇਆ। ਤੇ ਹੋਣਾ ਤੁਹਾਡੇ ਨਾਲ ਵੀ ਇਦਾਂ ਹੀ ਆ, ਕਿਉਂਕਿ ਬਾਈਬਲ 'ਚ ਲਿਖਿਆ, ਜਿਹੜਾ ਸੱਤ ਤੇ ਆ ਉਹ ਸੱਤ ਤੇ ਰਵੇ। ਇੱਕ ਚੱਕੀ ਪੀਂਹਦੀ ਹੋਏਗੀ, ਇੱਕ ਲਈ ਲੈ ਲਈ ਜਾਵੇਗੀ ਤੇ ਇੱਕ ਛੱਡ ਦਿੱਤੀ ਜਾਏਗੀ। ਬੋਲੋ ਹਾਲੇਲੂਇਆ। ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਦੂਲ੍ਹਾ ਤੁਹਾਡਾ ਆਉਣ ਵਾਲਾ ਵਾ। ਜੇ ਤੇ ਤੁਸੀਂ ਤਿਆਰ ਹੋ ਤੇ ਫਿਰ ਤੇ ਤੁਸੀਂ ਪ੍ਰਭੂ ਦੇ ਨਾਲ ਚੱਲ ਜਾਓਗੇ, ਨਹੀਂ ਤਾਂ ਫਿਰ ਤੁਸੀਂ ਇਦਾਂ ਹੀ ਰਹਿ ਜਾਓਗੇ। ਤੁਹਾਡੀ ਤੁਹਾਨੂੰ ਬਰਕਤ ਨਹੀਂ ਮਿਲਣ ਵਾਲੀ, ਤੁਹਾਨੂੰ ਆਸ਼ੀਸ਼ ਮਿਲਣ ਵਾਲੀ ਨਹੀਂ ਆ। ਬਰਕਤ ਉਦੋਂ ਹੀ ਮਿਲਦੀ ਆ ਜਦੋਂ ਅਸੀਂ ਕੀ ਰਹਿੰਦੇ ਆ, ਪ੍ਰਭੂ ਦੇ ਲਈ ਤਿਆਰ ਹੁੰਨੇ ਆ। ਹੁਣ ਪ੍ਰਭੂ ਤੇ ਆਇਆ ਤੁਹਾਨੂੰ ਆਸ਼ੀਸ਼ ਦੇਣ ਦੇ ਲਈ, ਬਰਕਤ ਦੇਣ ਦੇ ਲਈ, ਤੇ ਜਦੋਂ ਬਰਕਤ ਦਾ ਟਾਈਮ ਆ ਉਦੋਂ ਤੁਸੀਂ ਐਬਸੈਂਟ ਹੋ ਜਾਂਦੇ। ਅੱਜ ਵੀ ਬਹੁਤ ਸਾਰੇ ਭੈਣ ਭਰਾ ਇਦਾਂ ਹੀ ਕਰਦੇ ਆ। ਜਿੱਦਣ ਇਹਨਾਂ ਦੀ ਬਰਕਤ ਦਾ ਟਾਈਮ ਹੁੰਦਾ, ਉਡੀਕਦੇ ਰਹਿੰਦੇ ਨੇ, ਬੰਦਗੀ ਕਰਦੇ ਰਹਿੰਦੇ ਨੇ। ਮੁੜ ਕੇ ਜਦੋਂ ਪ੍ਰਭੂ ਨੇ ਉੱਤਰ ਦੇਣਾ ਇਹਨਾਂ ਨੂੰ ਵੀ ਬਰਕਤ ਦੇਣੀ ਆ, ਉਦੋਂ ਉਹ ਲੱਭਦੇ ਹੀ ਨਹੀਂ ਆ। ਯਿਸੂ ਲੱਭਦਾ ਰਹਿੰਦਾ ਹੈ, ਉਹ ਦਲਬੀਰੋ ਕਿੱਥੇ ਚਲ ਗਈ ਆ, ਉਹ ਕਸ਼ਮੀਰੋਂ ਤੇ ਲੱਭਣ ਹੀ ਨਹੀਂ ਡਈ। ਬੋਲੋ ਹਾਲੇਲੂਇਆ। ਇਸ ਕਰਕੇ ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਮੈਂ ਤੁਹਾਨੂੰ ਤੁਹਾਡੇ ਅੱਗੇ ਬੇਨਤੀ ਕਰਦਾ ਕਿ ਇਸ ਵਚਨ ਨੂੰ ਸਮਝ ਲਓ, ਨਹੀਂ ਤਾਂ ਤੁਸੀਂ ਵੀ ਇੱਕ ਦੂਜੇ ਕੋਲੋਂ ਤੇਲ ਹੀ ਮੰਗਦੀਆਂ ਫਿਰੋਗੇ ਤੇ ਕੋਈ ਤੁਹਾਨੂੰ ਤੇਲ ਨਹੀਂ ਜੇ ਦੇਣ ਵਾਲਾ। ਮਹਿੰਗਾਈ ਬਹੁਤ ਜ਼ਿਆਦਾ ਤੇ ਤੇ ਕੋਈ ਤੁਹਾਨੂੰ ਬਰਕਤ, ਕੋਈ ਵੀ ਤੁਹਾਨੂੰ ਆਪਣੀ ਚੀਜ਼ ਤੁਹਾਨੂੰ ਦੇਣ ਵਾਲਾ ਨਹੀਂ ਆ। ਇਸ ਕਰਕੇ ਸਾਨੂੰ ਤਿਆਰ ਰਹਿਣ ਦੀ ਬਹੁਤ ਹੀ ਜ਼ਰੂਰਤ ਆ। ਇਸ ਕਰਕੇ ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਤੁਹਾਡੇ ਅੰਦਰ ਜਿਹੜੇ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਗੱਲ ਆ ਤੇ ਉਸ ਨੂੰ ਕਰੋ, ਬਾਹਰ ਕੱਢ ਦਿਓ। ਖੁਦਾ ਤੁਹਾਨੂੰ ਇਹਨਾਂ ਵਚਨਾਂ ਦੁਆਰਾ ਬਹੁਤ ਸਾਰੀ ਆਸ਼ੀਸ਼ ਤੇ ਬਰਕਤ ਦੇਵੇ। ਸਮਝ ਲੱਗੀ ਕਿ ਨਹੀਂ ਲੱਗੀ?
ਹਾਂਜੀ।